ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ ਪਹਿਲੀ ਤਰੀਕ ਨੂੰ ਜੈ ਵਾਲਮੀਕੀ ਵਾਲਮੀਕੀ ਸ਼ਕਤੀ ਲਈ ਸ਼ਕਤੀ ਸ਼ੁਕਤੀ ਹੈ ਨਹੀਂ ਜੇ ਤੁਹਾਡੇ ਕੋਲ ਇਹ ਲਾਈ ਜਲੂਸ ਕੱਢ ਲਿਓ ਪਹਿਲਾਂ ਸ਼ਕਤੀ ਹਾਸਲ ਕਰੋ ਫੇਕਿਓ ਵਾਲਮੀਕੀ ਦਾ ਜੈ ਬੋਲਾ ਕਰੋ ਸ਼ਕਤੀ ਕਿਹੜੀ ਹੈ ਤੁਹਾਡੇ ਕੋਲ ਕਿੰਨੇ ਐਮਐਲਏ ਕਿੰਨੇ ਮੰਤਰੀ ਕਿੰਨੇ ਡੀਸੀ ਕਿੰਨੇ ਐਮਐਲਏ ਤਾਂ ਹੁਣ ਪਹਿਲਾਂ ਸ਼ਕਤੀ ਕੱਢ ਲਿਓ ਪਹਿਲਾਂ ਵਾਲਮੀਕ ਜੀ ਦੀ ਜੈ ਬੋਲਾ ਕਰੋ ਨਾਰਾ ਬਦਲ ਦਿਓ ਹਮੇ ਸ਼ਕਤੀ ਸ਼ਕਤੀ ਕਹੇ ਕਿ ਸ਼ਕਤੀ ਹੈ ਹੀ ਨਹੀਂ ਸਾਡੇ ਕੋਲ ਬਿਜਲੀ ਹਰ ਜਗ੍ਹਾ ਕਰਨ ਲੈ ਆ ਪੰਜ ਫੁੱਟ ਤੇ ਬਿਜਲੀ ਕਰਨ ਲੈ ਇਸ ਕਰਕੇ ਵਾਲਮੀਕ ਦੀ ਜੈ ਬਾਬਾ ਜੀਵਨ ਸਿੰਘ ਦੀ ਜੈ ਬੋਲੇ ਕਰੋ ਬਾਜਾ ਵਾਲੇ ਬਾਪੂ ਦੀ ਜੈ ਬੈਠੋ ਬਾਬਾ ਜੀ ਜੀ ਆਉਂਦੇ ਵਕਤ ਪਾ ਦਿੰਦੇ ਆ ਨਹੀਂ ਨਹੀਂ ਬਰੀ ਇਹ ਨਹੀਂ ਗੱਲ ਸ਼ਕਤੀ ਪਹਿਲਾਂ ਹਾਸਲ ਕਰੋ ਫੇਰ ਕਮੋ ਕਾਦੇ ਸ਼ਕਤੀ ਰੋਟੀ ਸਾਨੂੰ ਲੱਭਦੀ ਨਹੀਂ ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ ਪਹਿਲੀ ਤਰੀਕ ਨੂੰ ਜੈ ਵਾਲਮੀਕੀ ਵਾਲਮੀਕੀ ਸ਼ਕਤੀ ਲਈ ਸ਼ਕਤੀ ਸ਼ਕਤੀ ਹੈ ਨਹੀਂ ਜੇ ਤੁਹਾਡੇ ਕੋਲ ਪਹਿਲੇ ਜਲੂਸ ਕੱਢ ਲਈਂ ਪਹਿਲੇ ਸ਼ਕਤੀ ਹਾਸਲ ਕਰੋ ਫੇਰ ਕਿਉਂ ਵਾਲਮੀਕੀ ਦਾ ਜੈ ਬੋਲਾ ਕਰੋ ਸ਼ਕਤੀ ਕਿਹੜੀ ਹੈ ਤੁਹਾਡੇ ਕੋਲ ਕਿੰਨੇ ਐਮਐਲਏ ਆ ਕਿੰਨੇ ਮინისტრ ਕਿੰਨੇ ਡੀਸੀ ਆ ਕਿੰਨੇ ਐਮਐਲਏ ਤਾਂ ਹੁਣ ਪਹਿਲੇ ਸ਼ਕਤੀ ਕੱਢ ਲਈਂ ਕਰੋ ਪਹਿਲੇ ਵਾਲਮੀਕੀ ਜੀ ਦੀ ਜੈ ਬੋਲਾ ਕਰੋ ਨਾਰਾ ਬਦਲ ਦਿਓ ਐਵੇਂ ਸ਼ਕਤੀ ਸ਼ਕਤੀ ਕਹੇ ਕਿ ਸ਼ਕਤੀ ਹੈ ਹੀ ਨਹੀਂ ਸਾਡੇ ਕੋਲ ਵਿਜਤੀ ਹਰ ਜਗ੍ਹਾ ਕਰਨ ਦਾ ਆ ਪੰਜ ਫੁੱਟ ਤੇ ਵਿਜਤੀ ਕਰਨ ਦਾ ਇਸ ਕਰਕੇ ਵਾਲਮੀਕ ਦੀ ਜੈ ਬਾਬਾ ਜੀ ਵੰਸੋ ਦੀ ਜੈ ਬੋਲੇ ਕਰੋ ਬਾਜਾ ਵਾਲੇ ਬਾਪੂ ਦੀ ਜੈ ਬੈਠੋ ਬਾਬਾ ਜੀ ਜੀ ਆਉਂਦੇ ਵਕਤ ਪਾ ਦਿੰਦੇ ਆ ਨਹੀਂ ਨਹੀਂ ਬਰੀ ਇਹਨੇ ਗੱਲ ਸ਼ਕਤੀ ਪਹਿਲਾਂ ਹਾਸਲ ਕਰੋ ਫੇਕ ਕਰੋ ਕਾਦੇ ਸ਼ਕਤੀ ਰੋਟੀ ਸਾਨੂੰ ਲੱਭਦੀ ਨਹੀਂ ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ ਪਹਿਲੀ ਤਰੀਕ ਨੂੰ ਜੈ ਵਾਲਮੀਕੀ ਵਾਲਮੀਕੀ ਸ਼ਕਤੀ ਲਨੀ ਸ਼ਕਤੀ ਸ਼ੁਕਤੀ ਹੈ ਨਹੀਂ ਜੇ ਤੁਹਾਡੇ ਕੋਲ ਪਹਿਲੇ ਜਲੂਸ ਕੱਢ ਲਈਂ ਪਹਿਲੇ ਸ਼ਕਤੀ ਹਾਸਲ ਕਰੋ ਫੇਰ ਕਿਉਂ ਵਾਲਮੀਕੀ ਦਾ ਜੈ ਬੋਲਾ ਕਰੋ ਸ਼ਕਤੀ ਕਿਹੜੀ ਹੈ ਤੁਹਾਡੇ ਕੋਲ ਕਿੰਨੇ ਐਮਐਲਏ ਆ ਕਿੰਨੇ ਮਿਨਿਸਟਰ ਕਿੰਨੇ ਡੀਸੀ ਆ ਕਿੰਨੇ ਐਮਐਲਏ ਤਾਂ ਹੁਣ ਪਹਿਲੇ ਸ਼ਕਤੀ ਕੱਢ ਲਈਂ ਕਰੋ ਪਹਿਲੇ ਵਾਲਮੀਕ ਜੀ ਦੀ ਜੈ ਬੋਲਾ ਕਰੋ ਨਾਰਾ ਬਦਲ ਦਿਓ ਠੀਕ ਹੈ ਐਵੇਂ ਸ਼ਕਤੀ ਸ਼ਕਤੀ ਕਹੇ ਕਿ ਸ਼ਕਤੀ ਹੈ ਹੀ ਨਹੀਂ ਸਾਡੇ ਕੋਲ ਵਿਜਤੀ ਹਰ ਜਗ੍ਹਾ ਕਰਨ ਦਾ ਆ ਪੰਜ ਫੁੱਟ ਤੇ ਵਿਜਤੀ ਕਰਨ ਦਾ ਇਸ ਕਰਕੇ ਵਾਲਮੀਕ ਦੀ ਜੈ ਬਾਬਾ ਜੀਵਨ ਸਿੰਘ ਦੀ ਜੈ ਬੋਲੇ ਕਰੋ ਬਾਜਾ ਵਾਲੇ ਬਾਪੂ ਦੀ ਜੈ ਬੈਠੋ ਬਾਬਾ ਜੀ ਜੀ ਆਉਂਦੇ ਵਕਤ ਪਾ ਦਿੰਦੇ ਨੇ ਬਲੀ ਇਹ ਨਹੀਂ ਗੱਲ ਸ਼ਕਤੀ ਪਹਿਲਾਂ ਹਾਸਲ ਕਰੋ ਫੇਰ ਕੰਮ ਕਰੋ ਕਾਹਦੇ ਸ਼ਕਤੀ ਰੋਟੀ ਸਾਨੂੰ ਲੱਭਦੀ ਨਹੀਂ ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ ਪਹਿਲੀ ਤਰੀਕ ਨੂੰ ਜੈ ਵਾਲਮੀਕੀ ਵਾਲਮੀਕ ਦੀ ਸ਼ਕਤੀ ਉਹਨੇ ਸ਼ਕਤੀ ਸ਼ੁਕਤੀ ਹੈ ਨਹੀਂ ਜੇ ਤੁਹਾਡੇ ਕੋਲ ਪਹਿਲੇ ਜਲੂਸ ਕੱਢ ਲੀਂ ਪਹਿਲੇ ਸ਼ਕਤੀ ਹਾਸਲ ਕਰੋ ਫੇਕਿਓ ਵਾਲਮੀਕ ਵਾਲਮੀਕ ਦਾ ਜੈ ਬੋਲਿਆ ਕਰੋ ਸ਼ਕਤੀ ਕਿਹੜੀ ਹੈ ਤੁਹਾਡੇ ਕੋਲ ਕਿੰਨੇ ਐਮਐਲਏ ਆ ਕਿੰਨੇ ਮਨਿਸਟਰ ਕਿੰਨੇ ਡੀਸੀ ਆ ਕਿੰਨੇ ਐਮਐਲਏ ਤਾਂ ਹੁਣ ਪਹਿਲੇ ਸ਼ਕਤੀ ਕੱਢ ਲੀ ਕਰੋ ਪਹਿਲੇ ਵਾਲਮੀਕ ਜੀ ਦੀ ਜੈ ਬੋਲਿਆ ਕਰੋ ਨਾਰਾ ਬਦਲ ਦਿਓ ਠੀਕ ਹੈ ਅਵੇਂ ਸ਼ਬਦੀ ਸ਼ਕਤੀ ਕਹੇ ਕਿ ਸ਼ਕਤੀ ਹੈ ਹੀ ਨਹੀਂ ਸਾਡੇ ਕੋਲ ਬਿਜਤੀ ਹਰ ਜਗ੍ਹਾ ਕਰਨ ਦਾ ਆ ਪੰਜ ਕੋਟ ਤੇ ਬਿਜਤੀ ਕਰਨ ਦਾ ਇਸ ਕਰਕੇ ਵਾਲਮੀਕ ਦੀ ਜੈ ਬਾਬਾ ਜੀਵਨ ਸਿੰਘ ਦੀ ਜੈ ਬੋਲੇ ਕਰੋ ਬਾਜਾ ਵਾਲੇ ਬਾਪੂ ਦੀ ਜੈ ਬੈਠੋ ਬਾਬਾ ਜੀ ਜੀ ਆਉਂਦੇ ਵਕਤ ਪਾ ਦਿੰਦੇ ਆ ਨਹੀਂ ਨਹੀਂ ਬਬਾ ਜੀ ਇਹ ਨਹੀਂ ਗੱਲ ਸ਼ਕਤੀ ਪਹਿਲਾਂ ਹਾਸਲ ਕਰੋ ਫੇ ਕੰਮ ਕਰੋ ਕਾਦੇ ਸ਼ਕਤੀ ਰੋਟੀ ਸਾਨੂੰ ਲੱਭਦੀ ਨਹੀਂ ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ ਪਹਿਲੀ ਤਰੀਕ ਨੂੰ ਜੈ ਵਾਲਮੀਕੀ ਵਾਲਮੀਕੀ ਸ਼ਕਤੀ ਉਹਨੇ ਸ਼ਕਤੀ ਚੁਕਤੀ ਹੈ ਨਹੀਂ ਜੇ ਤੁਹਾਡੇ ਕੋਲ ਇਹ ਲੈ ਜਲੂਸ ਕੱਢ ਲੈਣ ਪਹਿਲੇ ਸ਼ਕਤੀ ਹਾਸਲ ਕਰੋ ਫੇਰ ਕਿਉਂ ਵਾਲਮੀਕੀ ਦਾ ਜੈ ਬੋਲਿਆ ਕਰੋ ਸ਼ਕਤੀ ਕਿਹੜੀ ਹੈ ਤੁਹਾਡੇ ਕੋਲ ਕਿੰਨੇ ਐਮਐਲਏ ਆ ਕਿੰਨੇ ਮੰਤਰੀਰ ਕਿੰਨੇ ਡੀਸੀ ਆ ਕਿੰਨੇ ਐਮਐਲਏ ਤਾਂ ਹੁਣ ਪਹਿਲੇ ਸ਼ਕਤੀ ਕੱਲੇ ਕਰੋ ਪਹਿਲੇ ਵਾਲਮੀਕ ਜੀ ਦੀ ਜੈ ਬੋਲਿਆ ਕਰੋ ਨਾਰਾ ਬਦਲ ਦਿਓ ਹਲੋ ਅੱਗੇ ਐਵੇਂ ਸ਼ਬਦੀ ਸ਼ਕਤੀ ਕਹੇ ਕਿ ਸ਼ਕਤੀ ਹੈ ਹੀ ਨਹੀਂ ਸਾਡੇ ਕੋਲ ਬਿਜਲੀ ਹਰ ਜਗ੍ਹਾ ਕਰਨ ਲੈ ਆਪ 5 ਫੁੱਟ ਤੇ ਬਿਜਲੀ ਕਰਨ ਲੈ ਇਸ ਕਰਕੇ ਵਾਲਮੀਕ ਦੀ ਜੈ ਬਾਬਾ ਜੀਵਨ ਸਿੰਘ ਦੀ ਜੈ ਬੋਲੇ ਕਰੋ ਬਾਜਾ ਵਾਲੇ ਬਾਪੂ ਦੀ ਜੈ ਬੈਠੋ ਬਾਬਾ ਜੀ ਜੀ ਆਹ ਸਾਜਾ ਹੌਤੋਂ ਮਰਜ਼ ਆਉਂਦੇ ਵਕਤ ਪਾ ਦਿੰਦੇ ਆ ਨਹੀਂ ਨਹੀਂ ਬਬਲੀ ਇਹ ਨਹੀਂ ਗੱਲ ਸ਼ਕਤੀ ਪਹਿਲਾਂ ਹਾਸਲ ਕਰੋ ਫੇਰ ਕੰਮ ਕਰੋ ਕਾਦੇ ਸ਼ਕਤੀ ਰੋਟੀ ਸਾਨੂੰ ਲੱਭਦੀ ਨਹੀਂ ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ ਪਹਿਲੀ ਤਰੀਕ ਨੂੰ ਜੈ ਵਾਲਮੀਕੀ ਵਾਲਮੀਕੀ ਸ਼ਕਤੀ ਉਹਨਾਂ ਦੀ ਸ਼ਕਤੀ ਸ਼ੁਕਤੀ ਹੈ ਨਹੀਂ ਜੇ ਤੁਹਾਡੇ ਕੋਲ ਇਹ ਲੈ ਜਲੂਸ ਕੱਢ ਲੀਂ ਪਹਿਲੇ ਸ਼ਕਤੀ ਹਾਸਲ ਕਰੋ ਫੇਰ ਕਿਉਂ ਵਾਲਮੀਕੀ ਦਾ ਜੈ ਬੋਲਾ ਕਰੋ ਸ਼ਕਤੀ ਕਿਹੜੀ ਹੈ ਤੁਹਾਡੇ ਕੋਲ ਕਿੰਨੇ ਐਮਐਲਏ ਆ ਕਿੰਨੇ ਮੰਤਰੀਰ ਕਿੰਨੇ ਡੀਸੀ ਆ ਕਿੰਨੇ ਐਮਐਲਏ ਤਾਂ ਹੁਣ ਪਹਿਲੇ ਸ਼ਕਤੀ ਕੱਢ ਲੀ ਕਰੋ ਪਹਿਲੇ ਵਾਲਮੀਕ ਜੀ ਦੀ ਜੈ ਬੋਲਾ ਕਰੋ ਨਾਰਾ ਬਦਲ ਦਿਓ ਐਵੇਂ ਸ਼ਕਤੀ ਸ਼ਕਤੀ ਕਹੇ ਕਿ ਸ਼ਕਤੀ ਹੈ ਹੀ ਨਹੀਂ ਸਾਡੇ ਕੋਲ ਬਿਜਲੀ ਹਰ ਜਗ੍ਹਾ ਕਰਨ ਦਾ ਆ ਪੰਜ ਫੁੱਟ ਤੇ ਬਿਜਲੀ ਕਰਨ ਦਾ ਇਸ ਕਰਕੇ ਵਾਲਮੀਕ ਦੀ ਜੈ ਬਾਬਾ ਜੀਵਨ ਸਿੰਘ ਦੀ ਜੈ ਬੋਲੇ ਕਰੋ ਬਾਜਾ ਵਾਲੇ ਬਾਪੂ ਦੀ ਜੈ ਬੈਠੋ ਬਾਬਾ ਜੀ ਜੀ ਆਹ ਸਾਹ ਜਹ ਹੌਤੋਂ ਮਰਜ਼ ਉਹਦੇ ਵਕਤ ਪਾ ਦਿੰਦੇ ਆ ਨਹੀਂ ਨਹੀਂ ਬਰੀ ਇਹ ਨਹੀਂ ਗੱਲ ਸ਼ਕਤੀ ਪਹਿਲਾਂ ਹਾਸਲ ਕਰੋ ਫੇਕ ਹਮੇਸ਼ਾ ਕਾਦੇ ਸ਼ਕਤੀ ਰੋਟੀ ਸਾਨੂੰ ਲੱਭਦੀ ਨਹੀਂ ਇਸ ਕਰਕੇ ਆਪਾਂ ਇਨਕਲਾਬ ਲਿਆਉਣਾ ਪਹਿਲੀ ਤਰੀਕ ਨੂੰ ਪਹਿਲੀ ਤਰੀਕ ਨੂੰ ਜੈ ਵਾਲਮੀਕੀ ਵਾਲਮੀਕੀ ਸ਼ਕਤੀ ਉਹਨੀ ਸ਼ਕਤੀ ਸ਼ੁਕਤੀ ਹੈ ਨਹੀਂ ਜੇ ਤੁਹਾਡੇ ਕੋਲ ਪਹਿਲੇ ਜਲੂਸ ਕੱਢ ਲਈਂ ਪਹਿਲੇ ਸ਼ਕਤੀ ਹਾਸਲ ਕਰੋ ਫੇਕਿਓ ਵਾਲਮੀਕੀ ਦਾ ਜੈ ਬੋਲਾ ਕਰੋ ਸ਼ਕਤੀ ਕਿਹੜੀ ਹੈ ਤੁਹਾਡੇ ਕੋਲ ਕਿੰਨੇ ਐਮਐਲਏ ਆ ਕਿੰਨੇ ਮਨਿਸਟਰ ਕਿੰਨੇ ਡੀਸੀ ਆ ਕਿੰਨੇ ਐਮਐਲਏ ਤਾਂ ਹੁਣ ਪਹਿਲੇ ਸ਼ਕਤੀ ਕਲੀ ਕਰੋ ਪਹਿਲੇ ਵਾਲਮੀਕ ਜੀ ਦੀ ਜੈ ਬੋਲਾ ਕਰੋ ਨਾਰਾ ਬਦਲ ਦਿਓ ਠੀਕ ਹੈ